ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਨਾਰੀਅਲ ਤੇ 2 ਲੌਂਗ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਆ। ਇਸ ਉਪਾਅ ਨੂੰ ਜੇਕਰ ਤੁਸੀਂ ਸੋਮਵਾਰ ਦੇ ਦਿਨ ਰਾਤ ਦੇ ਸਮੇਂ ਕਰ ਲੈਂਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਨੂੰ ਕਿਸੇ ਨੇ ਕਾਫੀ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰੱਖਿਆ ਹੈ ਜਾਂ ਫਿਰ ਤੁਹਾਡੇ ਦੁਸ਼ਮਣ ਨੇ ਜਿਹੜੇ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਜਾਦੂ ਟੂਣਾ ਕਿਸੇ ਦਾ ਕੀਤਾ ਕਰਾਇਆ ਹੋਇਆ ਹੈ ਤੇ ਜਿਨ੍ਹਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਆਪਣੇ ਘਰ ਤੋਂ ਜਦੋਂ ਵੀ ਕਿਸੇ ਕਾਰੋਬਾਰ ਜਾਂ ਕਿਸੇ ਕੰਮਕਾਰ ਦੇ ਲਈ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਸਾਨੂੰ ਉਸ ਕੰਮ ਦੇ ਵਿੱਚ ਹਮੇਸ਼ਾ ਹੀ ਅਸਫਲਤਾ ਮਿਲਦੀ ਹੈ। ਤੇ ਜਿਹੜੇ ਲੋਕ ਇਹ ਕਹਿੰਦੇ ਆ ਕਿ ਸਾਨੂੰ ਨੌਕਰੀ ਮਿਲੀ ਹੋਈ ਹੈ, ਸਾਡੀ ਪ੍ਰਮੋਸ਼ਨ ਨਹੀਂ ਹੋ ਰਹੀ, ਤੇ ਜਾਂ ਫਿਰ ਜਿਨ੍ਹਾਂ ਦਾ ਕਹਿਣਾ ਹੈ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਗਰੀਬੀ ਨਹੀਂ ਦੂਰ ਹੁੰਦੀ, ਸਾਡੇ ਘਰ ਨੂੰ ਜਾਂ ਪਰਿਵਾਰ ਨੂੰ, ਸਾਡੇ ਕਾਰੋਬਾਰ ਜਾਂ ਵਪਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ, ਤਾਂ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਤੁਸੀਂ ਇਸ ਉਪਾਅ ਨੂੰ ਸਿਰਫ ਇੱਕ ਵਾਰ ਹੀ ਕਰਨਾ ਹੈ ਤੇ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ 24 ਘੰਟਿਆਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਜਦੋਂ ਵੀ ਅਸੀਂ ਕੋਈ ਉਪਾਅ ਕਰਦੇ ਹਾਂ ਤੇ ਅਸੀਂ ਉਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਨਹੀਂ ਕਰਦੇ, ਧਿਆਨ ਦੇ ਨਾਲ ਸੁਣ ਕੇ ਸਮਝ ਕੇ ਅਸੀਂ ਨਹੀਂ ਕਰਦੇ, ਜਿਸ ਕਰਕੇ ਸਾਨੂੰ ਉਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਜਦੋਂ ਤੁਸੀਂ ਕੋਈ ਵੀ ਉਪਾਅ ਕਰਦੇ ਹੋ, ਸਭ ਤੋਂ ਪਹਿਲਾਂ ਤੁਸੀਂ ਸਮਝੋ, ਸਮਝਣ ਤੋਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਵਿਸ਼ਵਾਸ ਦੇ ਨਾਲ ਤੇ ਭਾਵਨਾ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰੋ। ਇਸ ਉਪਾਅ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੇ ਹੋਏ ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਉਪਾਅ ਕਰਨ ਦੇ ਲਈ ਤੁਹਾਨੂੰ ਆਪਣੇ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਤੇ ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕੋਈ ਤਾਂਤਰਿਕ ਕਿਰਿਆਵਾਂ ਕੀਤੀਆਂ ਹੋਈਆਂ ਨੇ ਜਾਂ ਜਾਦੂ ਟੂਣਾ, ਉਹ ਵਾਪਸ ਜਿਸ ਵੀ ਇਨਸਾਨ ਨੇ ਤੁਹਾਡੇ ਉੱਪਰ ਕੀਤਾ ਹੈ ਉਸ ਨੂੰ ਵਾਪਸ ਪੁੱਠਾ ਹੀ ਮੁੜ ਜਾਵੇਗਾ ਤੇ ਅੱਗੇ ਤੋਂ ਉਹ ਤੁਹਾਡੇ ਉੱਪਰ ਕੁਝ ਵੀ ਗਲਤ ਕਰਨ ਤੋਂ ਪਹਿਲਾਂ 100 ਵਾਰ ਸੋਚੇਗਾ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ ਹੈ ਤੇ ਕਦੋਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ, ਬਿਨਾਂ ਸਕਿਪ ਕੀਤੇ ਐਂਡ ਦੇ ਤੱਕ ਦੇਖਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਨਾਰੀਅਲ। ਨਾਰੀਅਲ ਜਿਹੜਾ ਚਾਹੀਦਾ ਉਹ ਪਾਣੀ ਵਾਲਾ ਹੋਣਾ ਚਾਹੀਦਾ ਹੈ ਤੇ ਨਾਲ ਤੁਹਾਨੂੰ ਚਾਹੀਦੇ ਨੇ 2 ਲੌਂਗ। ਲੌਂਗ ਜਿਹੜੇ ਤੁਸੀਂ ਉਪਾਅ ਕਰਨ ਦੇ ਲਈ ਲੈਣੇ ਨੇ ਉਹ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਲਾਲ ਰੰਗ ਦਾ ਧਾਗਾ ਤੇ ਜਾਂ ਫਿਰ ਤੁਸੀਂ ਮੌਲੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਸੋਮਵਾਰ ਵਾਲੇ ਦਿਨ ਤੁਸੀਂ ਸਿਰਫ ਇੱਕ ਵਾਰ ਹੀ ਇਸ ਉਪਾਅ ਨੂੰ ਕਰਨਾ ਹੈ। ਇੱਕ ਵਾਰ ਇਹ ਉਪਾਅ ਕਰਨ ਦੇ ਨਾਲ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਅਗਰ ਤੁਹਾਨੂੰ ਇੱਕ ਵਾਰ ਉਪਾਅ ਕਰਨ ਦੇ ਨਾਲ ਰਿਜ਼ਲਟ ਨਹੀਂ ਮਿਲਦਾ ਤਾਂ ਤੁਸੀਂ ਇੱਕ ਮਹੀਨੇ ਬਾਅਦ ਦੁਬਾਰਾ ਇੱਕ ਵਾਰ ਫਿਰ ਸੋਮਵਾਰ ਦੇ ਦਿਨ ਨੂੰ ਇਸ ਉਪਾਅ ਨੂੰ ਦੁਬਾਰਾ ਕਰ ਸਕਦੇ ਹੋ। ਦੋ ਵਾਰ ਤੋਂ ਵੱਧ ਕੇ ਤੁਸੀਂ ਇਸ ਉਪਾਅ ਨੂੰ ਕਦੇ ਵੀ ਨਹੀਂ ਕਰਨਾ। ਸੋ ਇਸੇ ਤਰ੍ਹਾਂ ਜਿਹੜਾ ਤੁਸੀਂ ਨਾਰੀਅਲ ਲੈ ਕੇ ਆਓਗੇ ਪਾਣੀ ਵਾਲਾ, ਪਹਿਲਾਂ ਉਸ ਨੂੰ ਤੁਸੀਂ ਵਿੱਚੋਂ ਉਹ ਜਿਹੜਾ ਪਾਣੀ ਕੱਢ ਲੈਣਾ। ਪਾਣੀ ਕੱਢਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨਾਰੀਅਲ ਨੂੰ ਅੱਧਾ ਕਰ ਲੈਣਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ, ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ, ਉੱਥੇ ਬੈਠ ਕੇ ਵੀ ਕਰ ਸਕਦੇ ਹੋ ਤੇ ਨਹੀਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਰੂਮ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਕਰਨ ਦੇ ਸਮੇਂ ਤੁਹਾਡਾ ਫੇਸ ਦੱਖਣ ਦਿਸ਼ਾ ਦੇ ਵੱਲ ਹੋਣਾ ਚਾਹੀਦਾ ਹੈ ਤੇ ਤੁਸੀਂ ਇਸ ਉਪਾਅ ਨੂੰ ਇੱਕ ਅਜਿਹੀ ਜਗ੍ਹਾ ਤੇ ਬੈਠ ਕੇ ਕਰਨਾ ਹੈ ਕਿ ਜਿੱਥੇ ਨਾ ਤਾਂ ਤੁਹਾਨੂੰ ਕੋਈ ਸ਼ੋਰ ਸ਼ਰਾਬਾ ਆਵੇ ਤੇ ਨਾ ਹੀ ਤੁਹਾਨੂੰ ਕੋਈ ਡਿਸਟਰਬ ਕਰੇ, ਕਿਉਂਕਿ ਇਹ ਉਪਾਅ ਕਰਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ। ਤੇ ਇਸੇ ਤਰ੍ਹਾਂ ਤੁਸੀਂ ਇੱਕ ਸਾਫ਼ ਸੁਥਰੀ ਜਗ੍ਹਾ ਤੇ ਨੀਚੇ ਬੈਠ ਕੇ ਨੀਚੇ ਵਿਛਾਈ ਕਰ ਲੈਣੀ, ਉਸ ਉੱਪਰ ਬੈਠ ਕੇ ਤੁਸੀਂ ਜਿਹੜਾ ਨਾਰੀਅਲ ਵਾਲਾ ਪਾਣੀ ਹੋਵੇਗਾ ਉਸ ਨੂੰ ਕੱਢ ਕੇ ਸਾਈਡ ਤੇ ਰੱਖ ਲੈਣਾ ਤੇ ਉਸ ਨਾਰੀਅਲ ਨੂੰ ਅੱਧਾ ਅੱਧਾ ਕਰ ਲੈਣਾ ਤੇ ਇੱਕ ਤੁਸੀਂ ਲੈਣੇ ਆ 2 ਲੌਂਗ ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਲਾਲ ਰੰਗ ਦਾ ਧਾਗਾ ਤੇ ਜਾਂ ਫਿਰ ਮੌਲੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਇਹ ਤਿੰਨੇ ਚੀਜ਼ਾਂ ਲੈ ਕੇ ਤੁਸੀਂ ਨੀਚੇ ਬੈਠ ਜਾਣਾ ਤੇ ਦੱਖਣ ਦਿਸ਼ਾ ਦੇ ਵੱਲ ਆਪਣੇ ਮੂੰਹ ਨੂੰ ਕਰ ਲੈਣਾ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤੇ ਉਸ ਨੂੰ ਦੇਸੀ ਘਿਓ ਦੇ ਨਾਲ ਤਿਆਰ ਕਰ ਲੈਣਾ ਹੈ ਤੇ ਇੱਕ ਬੱਤੀ ਲਗਾ ਲੈਣੀ। ਉਸ ਦੀਵੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਗਾਉਣਾ, ਜਿੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰੋਗੇ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਇਸ ਉਪਾਅ ਨੂੰ ਨਹੀਂ ਕਰ ਰਹੇ ਤਾਂ ਤੁਸੀਂ ਇਹ ਦੀਵਾ ਆਪਣੇ ਘਰ ਦੇ ਮੇਨ ਗੇਟ ਤੇ ਵੀ ਤੁਸੀਂ ਜਗਾ ਕੇ ਰੱਖ ਸਕਦੇ ਹੋ। ਇਸੇ ਤਰ੍ਹਾਂ ਮਿੱਟੀ ਦਾ ਜੋ ਦੀਵਾ ਤੁਸੀਂ ਦੇਸੀ ਘਿਓ ਦਾ ਤਿਆਰ ਕਰਨਾ, ਉਸ ਨੂੰ ਜਗਾਉਣ ਦੇ ਬਾਅਦ ਦੇ ਵਿੱਚ ਇਹ ਤਿੰਨੇ ਚੀਜ਼ਾਂ ਕੋਲ ਰੱਖ ਕੇ ਤੇ ਤੁਸੀਂ ਆਪਣੇ ਮਨ ਅੰਦਰ ਜਿਹੜੇ ਵੀ ਪਰਮਾਤਮਾ ਨੂੰ ਯਾਦ ਕਰਨ ਸਮੇਂ ਜੋ ਵੀ ਤੁਸੀਂ ਜਾਪ ਕਰਦੇ ਹੋ, ਜਿਹੜੇ ਵੀ ਪਰਮਾਤਮਾ ਨੂੰ, ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰਨੀ ਏ।
ਕਿ ਜਿਹੜੀਆਂ ਵੀ ਤੁਹਾਡੀਆਂ ਪ੍ਰੋਬਲਮ ਨੇ, ਮੁਸ਼ਕਲਾਂ ਨੇ, ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਤੁਹਾਡੇ ਘਰ ਦੇ ਉੱਪਰ ਜਾਂ ਪਰਿਵਾਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਉਹ ਦੂਰ ਹੋ ਜਾਵੇ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਵੇ। ਜਿਸ ਵੀ ਤਰੀਕੇ ਤੁਹਾਨੂੰ ਜੋ ਵੀ ਪ੍ਰੋਬਲਮ ਹੈ, ਤੁਸੀਂ ਉਹੀ ਆਪਣੀ ਪ੍ਰਾਰਥਨਾ ਕਰਨੀ ਹੈ, ਜਿਹੜੇ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦੇ ਅੱਗੇ। ਸੋ ਇਸੇ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ 2 ਲੌਂਗ ਲਏ ਹੋਣਗੇ, ਉਹਨਾਂ ਲੌਂਗ ਨੂੰ ਜਿਹੜਾ ਤੁਸੀਂ ਨਾਰੀਅਲ ਅੱਧਾ ਅੱਧਾ ਕੀਤਾ ਸੀ, ਉਹ ਇੱਕ ਨਾਰੀਅਲ ਦੇ ਵਿੱਚ ਤੁਸੀਂ ਉਹਨਾਂ 2 ਲੌਂਗ ਨੂੰ ਰੱਖ ਦੇਣਾ ਹੈ। ਤੇ ਰੱਖਣ ਤੋਂ ਬਾਅਦ ਦੇ ਵਿੱਚ ਜਿਹੜਾ ਦੂਸਰਾ ਹਿੱਸਾ ਹੋਵੇਗਾ ਉਸ ਨੂੰ ਉੱਪਰ ਰੱਖ ਕੇ ਜਿਹੜਾ ਤੁਸੀਂ ਲਾਲ ਰੰਗ ਦਾ ਧਾਗਾ ਜਾਂ ਫਿਰ ਮੌਲੀ ਲਿਆ ਹੋਵੇਗਾ, ਉਸ ਦੇ ਨਾਲ ਤੁਸੀਂ ਉਸ ਨਾਰੀਅਲ ਨੂੰ ਬੰਨ੍ਹ ਦੇਣਾ ਤੇ ਕੁਝ ਸਮਾਂ ਉੱਥੇ ਪਾਠ ਪੂਜਾ ਵਾਲੇ ਸਥਾਨ ਤੇ ਹੀ ਪਿਆ ਰਹਿਣ ਦੇਣਾ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰ ਰਹੇ ਹੋ ਤਾਂ ਇਸ ਨੂੰ ਤੁਸੀਂ ਸਾਰਾ ਦਿਨ ਇੱਥੇ ਪਾਠ ਪੂਜਾ ਵਾਲੇ ਸਥਾਨ ਤੇ ਹੀ ਨਾਰੀਅਲ ਨੂੰ ਰੱਖੇ ਰਹਿਣ ਦੇਣਾ। ਤੇ ਜਦੋਂ ਰਾਤ ਦਾ ਸਮਾਂ ਹੁੰਦਾ ਹੈ, ਇਸ ਨਾਰੀਅਲ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਜਾਂ ਫਿਰ ਕਿਸੇ ਐਸੀ ਜਗ੍ਹਾ ਤੇ ਲੈ ਕੇ ਜਾਣਾ ਹੈ ਜਿੱਥੇ ਮਿੱਟੀ ਪੋਲੀ ਹੋਵੇ ਤੇ ਪੁੱਟਣੀ ਆਸਾਨ ਹੋਵੇ। ਘਰ ਤੋਂ ਜਾਂਦੇ ਸਮੇਂ ਤੁਸੀਂ ਕੋਈ ਚੀਜ਼ ਨਾਲ ਲੈ ਕੇ ਜਾ ਸਕਦੇ ਹੋ ਜਿਸ ਦੇ ਨਾਲ ਤੁਸੀਂ ਮਿੱਟੀ ਨੂੰ ਆਸਾਨੀ ਦੇ ਨਾਲ ਪੁੱਟ ਸਕੋ। ਤੇ ਤੁਸੀਂ ਉਸ ਨਾਰੀਅਲ ਨੂੰ ਕਿਸੇ ਖਾਲੀ ਜਗ੍ਹਾ ਤੇ ਮਿੱਟੀ ਪੁੱਟ ਕੇ ਵਿੱਚ ਦੱਬ ਕੇ ਉੱਪਰੋਂ ਦੀ ਮਿੱਟੀ ਦੇ ਨਾਲ ਢੱਕ ਦੇਣਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਪਿੱਪਲ ਦਾ ਦਰਖਤ ਹੈ ਤਾਂ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਉਸ ਨਾਰੀਅਲ ਨੂੰ ਉੱਥੇ ਦੱਬ ਦੇਣਾ ਹੈ ਤੇ ਆਪਣੇ ਘਰ ਵਾਪਸ ਆ ਜਾਣਾ ਹੈ। ਨਾ ਤਾਂ ਤੁਸੀਂ ਜਾਂਦੇ ਸਮੇਂ ਕਿਸੇ ਦੇ ਕੋਲ ਰਸਤੇ ਦੇ ਵਿੱਚ ਰੁਕਣਾ ਹੈ ਤੇ ਨਾ ਹੀ ਗੱਲਬਾਤ ਕਰਨੀ ਹੈ, ਤੇ ਨਾ ਹੀ ਤੁਸੀਂ ਆਉਂਦੇ ਸਮੇਂ ਕਿਸੇ ਕੋਲ ਰਸਤੇ 'ਚ ਰੁਕਣਾ ਹੈ ਤੇ ਨਾ ਹੀ ਕਿਸੇ ਦੇ ਨਾਲ ਕੋਈ ਗੱਲਬਾਤ ਕਰਨੀ ਹੈ। ਤੇ ਜਦੋਂ ਤੁਸੀਂ ਆਪਣੇ ਘਰ ਵਾਪਸ ਆਓਗੇ, ਪਿੱਛੇ ਮੁੜ ਕੇ ਵੀ ਬਿਲਕੁਲ ਨਹੀਂ ਦੇਖਣਾ। ਜੇਕਰ ਤੁਸੀਂ ਇਸ ਉਪਾਅ ਨੂੰ ਸੋਮਵਾਰ ਸਵੇਰ ਦੇ ਸਮੇਂ ਕਰਦੇ ਹੋ ਤਾਂ ਤੁਸੀਂ ਇਹ ਨਾਰੀਅਲ ਨੂੰ ਸ਼ਾਮ ਦੇ ਸਮੇਂ ਤੁਸੀਂ ਦੱਬ ਕੇ ਆ ਸਕਦੇ ਹੋ ਆਪਣੇ ਘਰ ਤੋਂ ਥੋੜ੍ਹੀ ਦੂਰੀ ਤੇ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਸੋਮਵਾਰ ਵਾਲੇ ਦਿਨ ਸ਼ਾਮ ਦੇ ਸਮੇਂ ਕਰਦੇ ਹੋ ਤਾਂ ਤੁਸੀਂ ਅਗਲੇ ਦਿਨ ਮੰਗਲਵਾਰ ਦੇ ਦਿਨ ਤੁਸੀਂ ਆਪਣੇ ਘਰ ਤੋਂ ਬਾਹਰ ਇਸ ਨਾਰੀਅਲ ਨੂੰ ਲਿਜਾ ਕੇ ਦੱਬ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਵਿੱਚ ਆ ਕੇ ਆਪਣਾ ਮੂੰਹ ਹੱਥ ਧੋ ਕੇ ਆਪਣਾ ਕੋਈ ਵੀ ਜਿਹੜਾ ਵੀ ਕੰਮਕਾਰ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ। ਤੇ ਜਿਹੜਾ ਤੁਸੀਂ ਇਸ ਉਪਾਅ ਨੂੰ ਕਰਨ ਦੇ ਸਮੇਂ ਜੋ ਤੁਸੀਂ ਦੀਵਾ ਜਗਾਇਆ ਸੀ ਦੇਸੀ ਘਿਓ ਦਾ, ਤੇ ਜਦੋਂ ਉਹ ਦੀਵਾ ਬੁਝ ਜਾਂਦਾ ਹੈ ਤੇ ਜਿਹੜੀ ਉਸ ਦੀ ਬੱਤੀ ਹੁੰਦੀ ਉਸੇ ਹੀ ਦੀਵੇ ਦੇ ਵਿੱਚ ਉਸ ਬੱਤੀ ਨੂੰ ਜਲਾ ਦੇਣਾ ਤੇ ਉਹ ਬੱਤੀ ਦੀ ਜਿਹੜੀ ਰਾਖ ਹੋਵੇਗੀ ਉਸ ਨੂੰ ਆਪਣੇ ਘਰ ਦੇ ਵਿੱਚ ਲੱਗੇ ਹੋਏ ਗਮਲੇ ਤੇ ਜਾਂ ਫਿਰ ਕੋਈ ਦਰਖਤ ਹੋਵੇਗਾ, ਉਸ ਦਰਖਤ ਦੀ ਮਿੱਟੀ ਦੇ ਵਿੱਚ ਜਾਂ ਗਮਲੇ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਫੁੱਲ ਲਗਾਏ ਹੋਏ ਨੇ ਗਮਲਿਆਂ ਦੇ ਵਿੱਚ, ਤਾਂ ਤੁਸੀਂ ਉਸ ਗਮਲੇ ਦੇ ਵਿੱਚ ਵੀ ਉਸ ਰਾਖ ਨੂੰ ਪਾ ਸਕਦੇ ਹੋ, ਤੇ ਨਹੀਂ ਤਾਂ ਫਿਰ ਤੁਸੀਂ ਉਸ ਰਾਖ ਨੂੰ ਚੱਲਦੇ ਹੋਏ ਪਾਣੀ ਦੇ ਵਿੱਚ ਵੀ ਵਹਾ ਸਕਦੇ ਹੋ। ਸੋ ਇਸੇ ਤਰ੍ਹਾਂ ਇਹ ਉਪਾਅ ਨੂੰ ਜੇਕਰ ਤੁਸੀਂ ਸੋਮਵਾਰ ਵਾਲੇ ਦਿਨ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਦੱਸੀ ਗਈ ਵਿਧੀ ਦੇ ਨਾਲ ਇਹ ਸਿਰਫ ਇੱਕ ਵਾਰ ਹੀ ਕਰ ਲੈਂਦੇ ਹੋ ਵਿਸ਼ਵਾਸ ਤੇ ਭਾਵਨਾ ਦੇ ਨਾਲ, ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ 101% ਮਿਲੇਗਾ। ਕਈ ਵਾਰ ਅਸੀਂ ਅੱਧੀ ਗੱਲ ਸੁਣਨ ਦੇ ਬਾਅਦ ਹੀ ਉਪਾਅ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਲਈ ਸਾਡੇ ਲਈ ਖਤਰਨਾਕ ਸਾਬਿਤ ਹੁੰਦੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖ ਕੇ, ਸਮਝ ਕੇ ਤੇ ਉਸ ਬਾਅਦ ਹੀ ਤੁਸੀਂ ਉਪਾਅ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਕੀਤੇ ਗਏ ਉਪਾਅ ਦਾ ਤੁਹਾਨੂੰ ਰਿਜ਼ਲਟ ਵੀ ਮਿਲਦਾ ਰਹੇ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਏ ਤਾਂ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।